ਬੇਨਤੀ ਹੈ ਕਿ ਭਾਈ ਸਰਬਜੀਤ ਸਿੰਘ ਜੀ, ਗਿਆਨੀ ਗੁਰਬਚਨ ਸਿੰਘ ਜੀ ਤੇ ਭਾਈ ਹਰਜਿੰਦਰ ਸਿੰਘ ਜੀ ਸਟੇਜ ਤੇ ਚਲੇ ਜਾਣ। ਜਿਵੇਂ ਕਿ ਵੀਰ ਜੀ ਹੋਣਾ ਨੇ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਜੇ ਕੋਈ ਮਾਈ ਭਾਈ ਆਪਣਾ ਸਵਾਲ ਮਾਈਕ ਤੇ ਕਹਿਣ ਤੋਂ ਝਿਜਕ ਮਹਿਸੂਸ ਕਰਦਾ ਹੈ ਤਾਂ ਉਹ ਲਿਖਤੀ ਦੇ ਸਕਦਾ ਜਾਂ ਮੈਨੂੰ ਦੱਸ ਸਕਦਾ ਹੈ ਜੀ। ਔਰ ਕੁਝ ਸਵਾਲ ਜਾਂ ਕੁਝ ਮੁੱਦੇ ਇਸ ਤਰ੍ਹਾਂ ਦੇ ਹੋ ਸਕਦੇ ਨੇ ਕਿ ਜਿਨ੍ਹਾਂ ਦੇ ਜਵਾਬ ਸ਼ਾਇਦ ਅਸੀਂ ਸੰਗਤ ਵਿੱਚ ਦੇਣਾ ਯੋਗ ਨਾ ਸਮਝੀਏ, ਕਿਉਂਕਿ ਕੁਝ ਇਸ ਤਰ੍ਹਾਂ ਦੇ ਸਵਾਲ ਹੋ ਸਕਦੇ ਨੇ ਜਿਹਦੇ ਨਾਲ ਦੁਬਿਧਾ ਪੈਦਾ ਹੋਵੇ, ਉਹ ਅਸੀਂ ਬਾਅਦ ਵਿੱਚ ਬੈਠ ਕੇ ਇਕੱਲੇ ਤੌਰ ਤੇ ਉਹ ਮੁੱਦਾ ਵਿਚਾਰ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਜਿਹੜਾ ਸਵਾਲ ਹੈ ਇਹ ਭਾਈ ਹਰਜਿੰਦਰ ਸਿੰਘ ਵਾਸਤੇ ਹੈ, ਇਤਿਹਾਸ ਦੇ ਵਿਸ਼ੇ ਨਾਲ ਸੰਬੰਧਿਤ ਹੈ, ਕਿਉਂਕਿ ਭਾਈ ਹਰਜਿੰਦਰ ਸਿੰਘ ਜੀ ਕਾਲਜ ਵਿਖੇ ਇਤਿਹਾਸ ਦਾ ਵਿਸ਼ਾ ਪੜ੍ਹਾਉਂਦੇ ਨੇ। ਸੋ ਇਹਨਾਂ ਵਾਸਤੇ ਪੰਚਮ ਪਾਤਸ਼ਾਹ ਜੀ ਦੇ ਸ਼ਹਾਦਤ ਦੇ ਨਾਲ ਸੰਬੰਧਿਤ ਸਵਾਲ ਆਇਆ ਜੀ, ਕਿਉਂਕਿ ਹੁਣੇ ਅਜੇ ਕੋਈ ਦਿਨ ਪਹਿਲਾਂ ਹੀ ਪੰਚਮ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸਮੂਹ ਸਿੱਖ ਜਗਤ ਵੱਲੋਂ ਮਨਾਇਆ ਗਿਆ। ਪੰਚਮ ਪਾਤਸ਼ਾਹ ਜੀ ਦੇ ਤਸੀਹੇ ਕਿਹੜੇ-ਕਿਹੜੇ ਉਹਨਾਂ ਨੂੰ ਦਿੱਤੇ ਗਏ ਅਤੇ ਬਾਅਦ ਵਿੱਚ ਉਹਨਾਂ ਦਾ ਜਿਹੜਾ ਸਰੀਰ ਸੀ, ਦੇਹ ਸੀ, ਉਸ ਦਾ ਕੀ ਕੀਤਾ ਗਿਆ ਜੀ, ਇਹ ਸਵਾਲ ਸੰਗਤ ਵਿੱਚੋਂ ਆਇਆ ਜੀ।
ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਆਪਾਂ ਗੁਰਪੁਰਬ, ਸ਼ਹੀਦੀ ਦਿਹਾੜੇ ਜਾਂ ਆਪਣੇ ਕੌਮੀ ਤਿਉਹਾਰ ਅਕਸਰ ਹੀ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਬੜੇ ਉਤਸ਼ਾਹ ਨਾਲ, ਬੜੇ ਆਪਸ ਵਿੱਚ ਭਾਈਚਾਰਕ ਸਾਂਝ ਪੂਰੀ ਕਰਦਿਆਂ ਆਪਾਂ ਉਹ ਸਾਰੇ ਮਨਾਉਂਦੇ ਹਾਂ। ਪਰ ਅਸੀਂ ਖੁਦ ਇਸ ਲਾਈਨ ਵਿੱਚ ਹੁੰਦਿਆਂ, ਗੁਰਬਾਣੀ ਦੀ ਕਥਾ ਕਰਦਿਆਂ, ਇਤਿਹਾਸ ਦੀ ਵਿਚਾਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਮਹਿਸੂਸ ਕਰਦੇ ਹਾਂ ਵੀ ਆਮ ਬੰਦੇ ਦੇ ਮਨ ਅੰਦਰ ਉਹ ਭੁਲੇਖੇ ਪਏ ਹੀ ਰਹਿੰਦੇ ਨੇ, ਭਾਵੇਂ ਆਪਾਂ ਨੂੰ ਸ਼ਹੀਦੀ ਪੁਰਬ ਦੇ ਸਮਾਗਮਾਂ ਦੇ ਵਿੱਚ ਬੜੀ ਵਾਰ ਸ਼ਾਮਲ ਹੋਣ ਦਾ ਮੌਕਾ ਬਣਦਾ, ਪਰ ਸਾਡਾ ਆਪਣਾ ਵਿਚਾਰ ਉਹੀ, ਜੇ ਸਾਨੂੰ ਬਾਹਰ ਜਾ ਕੇ ਕੋਈ ਪੁੱਛੇ ਵੀ ਗੁਰੂ ਅਰਜਨ ਸਾਹਿਬ ਬਾਰੇ ਦੱਸੋ ਤੇ ਆਪਾਂ ਉਹੀ ਗੱਲ ਕਰਨੀ ਆ ਜਿਹੜੀ ਸਾਡੇ ਦਿਮਾਗ 'ਚ ਹੈਗੀ। ਆਪਾਂ ਇਹ ਬਹੁਤ ਘੱਟ ਖੋਜਣ ਦੀ ਕੋਸ਼ਿਸ਼ ਕਰਦੇ ਵੀ ਸਹੀ ਕੀ ਆ, ਗਲਤ ਕੀ ਆ। ਦੂਜੀ ਗੱਲ, ਸਵਾਲ ਇਹ ਸੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਕਿਵੇਂ ਤਸੀਹੇ ਦਿੱਤੇ ਗਏ ਤੇ ਤਸੀਹੇ ਦੇਣ ਤੋਂ ਬਾਅਦ ਉਹਨਾਂ ਦੇ ਸਰੀਰ ਦਾ ਕੀ ਕੀਤਾ ਗਿਆ। ਇਸ ਸਵਾਲ ਨੇ ਸਾਡਾ ਪਿੰਡਾਂ ਵਿੱਚ ਵੀ ਬਹੁਤ ਪਿੱਛਾ ਕੀਤਾ, ਸ਼ਹਿਰਾਂ ਵਿੱਚ ਵੀ ਸਾਡੇ ਸਾਹਮਣੇ ਬਾਰ-ਬਾਰ ਇਹ ਸਵਾਲ ਕਈ ਜਗ੍ਹਾ ਤੇ ਆਇਆ ਤੇ ਮੈਂ ਸਮਝਦਾ ਵੀ ਇਹ ਸਵਾਲ ਅਜੇ ਵੀ ਜੇ ਕਿਸੇ ਸ਼ੰਕੇ ਦੇ ਰੂਪ ਵਿੱਚ ਸੰਗਤਾਂ ਦੇ ਮਨਾਂ 'ਚ ਹੈ ਤੇ ਇਹਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੀ ਪ੍ਰਚਾਰਕਾਂ ਦੀ ਆ, ਕਿਉਂਕਿ ਅਸੀਂ ਬੇਸਿਰ ਪੈਰ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਅੰਦਰ ਭੁਲੇਖੇ ਤੇ ਪੈਦਾ ਕਰ ਦਿੱਤੇ ਆ, ਉਹਨਾਂ ਨੂੰ ਕੱਢਣ ਦਾ ਕੋਈ ਯਤਨ ਅਸੀਂ ਨਹੀਂ ਕੀਤਾ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਚੌਵੀ ਮਈ ਸੋਲਾਂ ਸੌ ਛੇ, ਸੋਲਾਂ ਸੌ ਛੇ ਈਸਵੀ ਦੇ ਵਿੱਚ ਉਦੋਂ ਚੌਵੀ ਮਈ ਤਰੀਕ ਬਣਦੀ ਸੀ, ਜਿਸ ਦਿਨ ਜਹਾਂਗੀਰ ਨੇ ਲਾਹੌਰ ਦੇ ਵਿੱਚ ਬੈਠਿਆਂ ਹੋਇਆਂ ਆਪਣੇ ਕਰਿੰਦਿਆਂ ਦੇ ਕੋਲੋਂ ਇੱਕ ਫਰਜ਼ੀ ਸ਼ਿਕਾਇਤਨਾਮਾ ਆਪਣੇ ਦਰਬਾਰ ਵਿੱਚ ਦਰਜ ਕਰਵਾਇਆ। ਪੱਚੀ ਮਈ ਸੋਲਾਂ ਸੌ ਛੇ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਖਿਲਾਫ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ ਲਾਹੌਰ ਵਿੱਚ ਬਹਿ ਕੇ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਗ੍ਰਿਫਤਾਰ ਕਰਨ ਵਾਸਤੇ ਚੋਟੀ ਦਾ ਜਰਨੈਲ, ਚੀਫ ਇਨ ਕਮਾਂਡਰ ਜਿਹੜਾ ਮੁਖਲਸ ਖਾਂ ਸੀ, ਮੁਰਤਜ਼ਾ ਖਾਂ, ਉਸ ਨੂੰ ਅੰਮ੍ਰਿਤਸਰ ਭੇਜਿਆ ਗਿਆ। ਛੱਬੀ, ਸਤਾਈ, ਅਠਾਈ ਤੇ ਉਨੱਤੀ, ਇਹ ਚਾਰ ਦਿਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਲਾਹੌਰ ਦੇ ਵਿੱਚ ਚੰਦੂ ਦੀ ਹਵੇਲੀ ਦੇ ਵਿੱਚ ਲਾਲਚ, ਡਰ, ਤਸੀਹੇ, ਇਹ ਤਿੰਨੇ ਚੀਜ਼ਾਂ ਜਿਹੜੀਆਂ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਦਿੱਤੀਆਂ ਗਈਆਂ। ਪਹਿਲਾ ਰਾਹ ਹੁੰਦਾ ਵਾ ਸਰਕਾਰਾਂ ਦਾ ਵੀ ਗੱਲਬਾਤ ਨਾਲ ਮਸਲਾ ਹੱਲ ਕਰ ਲਈਏ, ਲਾਲਚ ਵਗੈਰਾ ਦੇ ਲਈਏ। ਜਦੋਂ ਲਾਲਚ ਤੋਂ ਗੱਲ ਟੱਪ ਜਾਂਦੀ ਆ ਫਿਰ ਅਗਲੇ ਡਰਾਵੇ ਦਿੰਦੇ ਨੇ, ਅਸੀਂ ਇਹ ਕਰਾਂਗੇ ਉਹ ਕਰਾਂਗੇ। ਡਰਾਵਿਆਂ ਤੋਂ ਜਦੋਂ ਗੱਲ ਟੱਪ ਜਾਏ ਤੇ ਫਿਰ ਇੱਕੋ ਹੀ ਸਾਧਨ ਰਹਿ ਜਾਂਦਾ ਵੀ ਇਹਨਾਂ ਨੂੰ ਤਸੀਹੇ ਦਿਓ, ਟੌਰਚਰ ਕਰੋ, ਸ਼ਾਇਦ ਇਹ ਆਪਣੇ ਸਰੀਰ ਦੇ ਦੁੱਖਾਂ ਤੋਂ ਘਬਰਾ ਕੇ, ਆਪਣੀ ਮੌਤ ਤੋਂ ਡਰ ਕੇ ਇਹ ਆਪਣਾ ਰਾਹ ਬਦਲ ਲਵੇ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਲਈ ਜਦੋਂ ਉਹ ਆਮ ਸਰੀਰ ਦੇ ਤਸੀਹੇ ਜਿਵੇਂ ਉਨੀਂਦਰੇ 'ਚ ਰੱਖਣਾ, ਭੁੱਖਿਆਂ ਰੱਖਣਾ, ਉਹਨਾਂ ਦੇ ਨਾਲ ਹੋਰ ਜਿਹੜਾ ਜ਼ੁਲਮ ਸਿਤਮ ਉਹਨਾਂ ਦੇ ਸਰੀਰ ਉੱਤੇ ਕਰਨਾ, ਜਦੋਂ ਇਹ ਵੀ ਹਥਿਆਰ ਨਾ ਚੱਲ ਸਕਿਆ ਤਾਂ ਫਿਰ ਅਖੀਰਲਾ ਇੱਕ ਹੁਕਮ ਜਾਰੀ ਕੀਤਾ ਗਿਆ। ਇਹ ਹੁਕਮ ਸੀ ਯਾਸਾ ਦਾ ਕਾਨੂੰਨ। ਯਾਸਾ ਦਾ ਕਾਨੂੰਨ ਚੰਗੇਜ਼ ਖਾਨ ਨੇ ਬਣਾਇਆ ਸੀ। ਇਹ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਆਂ ਕਿਉਂਕਿ ਆਪਾਂ ਇਹਨਾਂ ਦਿਨਾਂ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਤੇ ਮਨਾਇਆ, ਪਰ ਭੁਲੇਖਾ ਸਾਡਾ ਜਿਹੜਾ ਵਾ ਉਹ ਕਈ ਸਾਲਾਂ ਤੋਂ ਐਵੇਂ ਬਣਿਆ ਚੱਲਿਆ ਆ ਰਿਹਾ। ਇਹ ਕਾਨੂੰਨ ਚੰਗੇਜ਼ ਖਾਨ ਨੇ ਬਣਾਇਆ ਸੀ, ਚੰਗੇਜ਼ ਖਾਨ ਨੇ। ਉਹਨਾਂ ਸਮਿਆਂ ਦੇ ਵਿੱਚ ਜਿਹੜੇ ਕਬੀਲੇ ਹੁੰਦੇ ਸੀ ਉਹਨਾਂ ਦੇ ਧਾਰਮਿਕ ਆਗੂ ਹੁੰਦੇ ਸਨ, ਉਹਨਾਂ ਨੂੰ ਬਿੱਕੀ ਕਹਿੰਦੇ ਸੀ, ਬਿੱਕੀ। ਜਦੋਂ ਕਾਨੂੰਨ ਬਣਾਇਆ ਨਾ ਚੰਗੇਜ਼ ਖਾਨ ਨੇ, ਤੇ ਉਹਦੀ ਜਦੋਂ ਮੰਤਰੀ ਮੰਡਲ ਬੈਠਾ ਸੀ, ਕਾਨੂੰਨਦਾਨ ਬੈਠੇ ਸਨ, ਉਹਨਾਂ ਨੇ ਆਖਿਆ ਵੀ ਆਪਾਂ ਸਾਰਿਆਂ ਵਾਸਤੇ ਸਜ਼ਾਵਾਂ ਬਣਾਈਆਂ ਵੀ ਜਿਹੜਾ ਆਹ ਗਲਤੀ ਕਰੂ ਉਹਨੂੰ ਆਹ ਸਜ਼ਾ ਮਿਲੂ, ਜਿਹੜੀ ਆਹ ਗਲਤੀ ਹੋਊ ਉਹਨੂੰ ਆਹ ਸਜ਼ਾ ਮਿਲੂ। ਜੇ ਸਾਡੇ ਧਾਰਮਿਕ ਆਗੂ ਨੇ, ਬਿੱਕੀ ਨੇ ਕੋਈ ਗਲਤੀ ਕੀਤੀ ਤੇ ਇਹਨੂੰ ਕੀ ਆਪਾਂ ਸਜ਼ਾ ਦਿਆਂਗੇ? ਹੁਣ ਲੋਕ ਉਹਨਾਂ ਦੇ ਮਨਾਂ 'ਚ ਡਰ ਸੀ ਵੀ ਧਾਰਮਿਕ ਆਗੂ ਦਾ ਖੂਨ ਧਰਤੀ ਤੇ ਨਹੀਂ ਡੁੱਲਣਾ ਚਾਹੀਦਾ। ਉਹਨਾਂ ਨੇ ਕਾਨੂੰਨ ਬਣਾਇਆ ਜਿਹਨੂੰ ਯਾਸਾਵਾ ਕਾਨੂੰਨ ਕਹਿੰਦੇ ਨੇ, ਯਾਸਾਵਾ ਸਿਆਸਤ ਦਾ ਕਾਨੂੰਨ। ਉਸ ਕਾਨੂੰਨ ਦੇ ਮੁਤਾਬਕ ਜਿਹੜਾ ਵਾ ਉਹ ਇਹੋ ਜਿਹਾ ਕਾਨੂੰਨ ਆ ਵੀ ਜਿਹਨੂੰ ਮਾਰਿਆ ਜਾਣਾ, ਸ਼ਹੀਦ ਕੀਤਾ ਜਾਣਾ, ਉਹਦੀ ਰਤ, ਉਹਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ।
ਇਹਦਾ ਭਾਵ ਆ ਵੀ ਉਹਨੂੰ ਇਸ ਗੁਪਤ ਢੰਗ ਨਾਲ ਮਾਰਿਆ ਜਾਵੇ ਵੀ ਉਹਦਾ ਨਾਮੋ ਨਿਸ਼ਾਨ ਵੀ ਨਾ ਮਿਲੇ, ਕਿਉਂਕਿ ਧਾਰਮਿਕ ਆਗੂ ਨੂੰ ਜੇ ਆਪਾਂ ਮਾਰਾਂਗੇ, ਤਸੀਹੇ ਦਿਆਂਗੇ, ਉਹਦੀਆਂ ਨਿਸ਼ਾਨੀਆਂ ਰਹਿ ਗਈਆਂ ਮਗਰ ਵੀ ਇਹਨੂੰ ਐਵੇਂ ਮਾਰਿਆ ਗਿਆ, ਤੇ ਮਗਰੋਂ ਬਹੁਤ ਵੱਡਾ ਖਲਾਰਾ ਪੈ ਸਕਦਾ, ਲੋਕਾਂ ਦੇ ਰੋਹ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਕਰਕੇ ਇੱਕ ਬੂੰਦ ਵੀ ਖੂਨ ਦੀ ਜਿਹੜੀ ਆ ਉਹ ਧਰਤੀ ਤੇ ਨਹੀਂ ਡੁੱਲਣੀ ਚਾਹੀਦੀ, ਮਤਲਬ ਉਹਦਾ ਨਾਮੋ ਨਿਸ਼ਾਨ ਨਹੀਂ ਰਹਿਣਾ ਚਾਹੀਦਾ ਵੀ ਇਹ ਇਸ ਤਰ੍ਹਾਂ ਕੀਤਾ ਗਿਆ ਵਾ। ਕਰੋ ਜ਼ਰੂਰ, ਪਰ ਮਗਰ ਸਬੂਤ ਨਾ ਛੱਡੋ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਇਹ ਫਤਵਾ ਜਾਰੀ ਕੀਤਾ ਵੀ ਇਹਨਾਂ ਨੂੰ ਕਿਵੇਂ ਸ਼ਹੀਦ ਕੀਤਾ ਜਾਏ। ਲਾਹੌਰ ਦੇ ਵਿੱਚ ਬਹਿ ਕੇ ਇਹ ਕਾਨੂੰਨਦਾਨਾਂ ਨੇ ਇਹ ਧਾਰਾ ਲਾਗੂ ਕੀਤੀ, ਫਤਵਾ ਦਿੱਤਾ ਗਿਆ ਵੀ ਯਾਸਾ ਦੇ ਕਾਨੂੰਨ ਦੇ ਅਨੁਸਾਰ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਜਾਏ। ਉਹਦੇ ਵਾਸਤੇ ਤਰੀਕੇ ਵਰਤੇ ਜਾਂਦੇ ਵੀ ਜਾਂ ਪਾਰਾ ਖਵਾ ਦੇਣਾ। ਯਾਸਾ ਦੇ ਕਾਨੂੰਨ ਦੇ ਜਾਂ ਮੱਦਾਂ ਜਿਹੜੀਆਂ ਨੇ ਉਹ ਇਹ ਕਹਿੰਦੀਆਂ ਵੀ ਜਾਂ ਪਾਰਾ ਖਵਾ ਦਿਓ ਜਾਂ ਫਾਹੇ ਟੰਗ ਦਿਓ, ਤੇ ਜਾਂ ਉਹਨੂੰ ਮਿੱਟੀ 'ਚ ਦੱਬ ਦਿਓ ਜਿਉਂਦੇ ਨੂੰ, ਤੇ ਜਾਂ ਫਿਰ ਉਹਨੂੰ ਜ਼ਹਿਰ ਦੇ ਦਿਓ ਖਾਣੇ 'ਚ। ਆਮ ਲੋਕਾਂ ਨੂੰ ਜਿੰਨੇ ਚਿਰ ਨੂੰ ਪਤਾ ਲੱਗਣਾ ਆਪਾਂ ਸਰੀਰ ਓਨੇ ਚਿਰ ਨੂੰ ਸੰਭਾਲ ਦੇਣਾ, ਕੁਦਰਤੀ ਮੌਤ ਬਣਾ ਦੇਣੀ, ਮਾਰਨਾ ਆਪ ਆ, ਇਹ ਕਹਿ ਦੇਣਾ ਜੀ ਕੁਦਰਤੀ ਹੋ ਗਿਆ। ਤੇ ਜਾਂ ਫਿਰ ਇਹਨਾਂ ਨੂੰ ਅੱਗ 'ਚ ਜਿਉਂਦਿਆਂ ਸਾੜ ਦਿਓ ਵੀ ਦੇਹ ਦਾ ਨਾਮੋ ਨਿਸ਼ਾਨ ਖਤਮ ਹੋ ਜਾਏ, ਜਾਂ ਪਾਣੀ 'ਚ ਡੋਬ ਦਿਓ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਲਈ ਇਹ ਫਤਵਾ ਜਾਰੀ ਹੋਇਆ ਕਿ ਇਹਨਾਂ ਨੂੰ ਕਿਵੇਂ ਕੀਤਾ ਜਾਏ। ਉਹਦੇ ਲਈ ਇਹ ਸੀ ਵੀ ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਤੀਹ ਮਈ ਸੋਲਾਂ ਸੌ ਛੇ ਨੂੰ, ਤੀਹ ਮਈ ਸੀ ਉਸ ਦਿਨ ਸੋਲਾਂ ਸੌ ਛੇ ਈਸਵੀ ਨੂੰ। ਉਹਨਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਸੀਸ 'ਚ ਗਰਮ ਰੇਤ ਪਾਇਆ ਗਿਆ, ਫਿਰ ਉਬਲਦੀ ਦੇਗ 'ਚ ਬਿਠਾਇਆ ਗਿਆ। ਅੱਜ ਆਪਣਾ ਬੱਚਾ ਬੱਚਾ ਜਾਣਦਾ ਵੀ ਪਾਣੀ ਸੌ ਡਿਗਰੀ ਦੇ ਉੱਤੇ ਉਬਲਦਾ, ਸੌ ਡਿਗਰੀ ਦੇ ਉੱਤੇ। ਗੁਰੂ ਅਰਜਨ ਸਾਹਿਬ ਨੂੰ ਜਦੋਂ ਦੇਗ 'ਚ ਬਿਠਾਇਆ ਗਿਆ ਉਬਲਦੇ ਪਾਣੀ ਦੇ ਵਿੱਚ, ਸਾਡੇ ਇਤਿਹਾਸਕ ਗ੍ਰੰਥਾਂ 'ਚ ਲਿਖਿਆ ਮਹਾਰਾਜ ਦੇ ਸੀਸ ਤੋਂ ਲੈ ਕੇ ਪੈਰਾਂ ਤੱਕ ਸਰੀਰ ਦੀ ਚਰਬੀ ਢਲਦੀ ਜਾ ਰਹੀ ਸੀ, ਸਰੀਰ ਦੀ ਚਰਬੀ ਢਲ ਰਹੀ ਸੀ। ਜਿਹੜੀਆਂ ਨਾੜਾਂ ਸੀ ਸਰੀਰ ਦੀਆਂ ਉਹ ਸੁੰਗੜ ਕੇ ਗੁੱਛਾਂ ਹੁੰਦੀਆਂ ਜਾਂਦੀਆਂ ਸਨ, ਤੇ ਕਈ ਜਗ੍ਹਾ ਤੋਂ ਗੁਰੂ ਸਾਹਿਬ ਜੀ ਦੇ ਸਰੀਰ ਦੀਆਂ ਹੱਡੀਆਂ ਜਿਹੜੀਆਂ ਸਨ ਉਹ ਨੰਗੀਆਂ ਹੋ ਚੁੱਕੀਆਂ ਸਨ, ਮਾਸ ਤੋਂ ਖਤਮ ਹੋ ਚੁੱਕਿਆ ਸੀ। ਇਹੋ ਜਿਹੇ ਤਸੀਹੇ ਦੇਣ ਤੋਂ ਬਾਅਦ ਜਦੋਂ ਮਹਾਰਾਜ ਨੂੰ ਉਬਲਦੀ ਦੇਗ ਤੋਂ ਬਾਹਰ ਲਿਆਂਦਾ ਗਿਆ ਤਾਂ ਉਸ ਵੇਲੇ ਮਹਾਰਾਜ ਦਾ ਸਰੀਰ ਜਿਹੜਾ ਸੀ ਕੁਝ ਕੁਝ ਸਵਾਸ ਮਾੜੇ ਮਾੜੇ ਆ ਰਹੇ ਸਨ। ਇਸ ਅਵਸਥਾ ਦੇ ਵਿੱਚ ਸਰਕਾਰ ਨੇ ਗੁਰੂ ਸਾਹਿਬ ਦੇ ਸਰੀਰ ਨੂੰ ਤੀਹ ਮਈ ਦੀ ਰਾਤ ਨੂੰ ਰਾਤੋਂ ਰਾਤ ਖੁਰਦ-ਬੁਰਦ ਕੀਤਾ। ਉਹ ਉਹਦੇ ਲਈ ਤਰੀਕਾ ਇਹ ਲੱਭਿਆ, ਰਾਵੀ ਦਰਿਆ ਉਦੋਂ ਨਾਲ ਦੀ ਲਾਹੌਰ ਦੀ ਖਹਿ ਕੇ ਲੰਘਦਾ ਸੀ, ਉਸ ਰਾਵੀ ਦਰਿਆ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸਰੀਰ ਨੂੰ ਡੋਬ ਦਿੱਤਾ ਗਿਆ, ਭੇਟਾ ਕਰ ਦਿੱਤਾ ਗਿਆ, ਤਾਂ ਕਿ ਅਸੀਂ ਗੁਰੂ ਅਰਜਨ ਸਾਹਿਬ ਨਾਲ ਕੀ ਕੀਤਾ ਵਾ ਇਹਦਾ ਨਾਮੋ ਨਿਸ਼ਾਨ ਵੀ ਕਿਸੇ ਨੂੰ ਨਾ ਮਿਲੇ। ਤੇ ਕਹਾਣੀ ਜਿਹੜੀ ਸੀ ਸਾਡੇ ਬੰਦਿਆਂ ਨੇ ਬਾਅਦ ਵਿੱਚ ਕੁਝ ਨਿਰਮਲਿਆਂ ਉਦਾਸੀਆਂ ਨੇ ਘੜੀ ਵੀ ਅਖੇ ਗੁਰੂ ਅਰਜਨ ਸਾਹਿਬ ਨੂੰ ਜਦੋਂ ਇਹ ਤਸੀਹੇ ਦਿੱਤੇ, ਮਹਾਰਾਜ ਨੂੰ ਪੁੱਛਿਆ ਗਿਆ ਜੀ ਤੁਸੀਂ, ਮਹਾਰਾਜ ਨੇ ਆਗਿਆ ਕੀਤੀ ਵੀ ਅਸਾਂ ਇੱਛਾ ਜ਼ਾਹਰ ਕੀਤੀ ਵੀ ਮੈਂ ਇਸ਼ਨਾਨ ਕਰਨਾ, ਮੈਂ ਇਸ਼ਨਾਨ ਕਰਨ ਜਾਣਾ। ਮਹਾਰਾਜ ਨੂੰ ਰਾਵੀ ਦਰਿਆ ਤੇ ਖੜਿਆ ਗਿਆ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਰਾਵੀ ਦਰਿਆ 'ਚ ਚੁੱਭਾ ਲਾਇਆ ਤੇ ਫਿਰ ਬਾਹਰ ਨਾ ਆਏ। ਮੈਂ ਇੱਕ ਸਵਾਲ ਤੁਹਾਨੂੰ ਸੰਗਤਾਂ ਨੂੰ ਪੁੱਛਦਾ, ਆਪਾਂ ਪਹਿਲੀ ਗੱਲ ਵੀ ਸਾਂਝੀ ਕਰ ਲਈ ਤੇ ਆਹ ਜਿਹੜੀ ਕਹਾਣੀ ਸਾਡੇ ਦਿਮਾਗ 'ਚ ਆਈ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਲਈ। ਤੁਸੀਂ ਸੋਚੋ, ਫਿਰ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਿਹਨੇ ਕੀਤਾ? ਚੁੱਭਾ ਗੁਰੂ ਸਾਹਿਬ ਨੇ ਆਪ ਮਾਰਿਆ, ਆਪੇ ਹੀ ਬਾਹਰ ਨਹੀਂ ਆਏ। ਫਿਰ ਜਹਾਂਗੀਰ ਤਾਂ ਦੋਸ਼ੀ ਨਾ ਨਾ ਹੋਇਆ, ਫਿਰ ਤਾਂ ਕੋਈ ਸਰਕਾਰ ਤੇ ਦੋਸ਼ੀ ਨਹੀਂ ਨਾ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਨ 'ਚ। ਸਰਕਾਰ ਨੂੰ ਬਰੀ ਕਰਨ ਵਾਸਤੇ ਇਹੋ ਜਿਹਾ ਪ੍ਰਾਪੇਗੰਡਾ ਸਰਕਾਰੀ ਇਤਿਹਾਸ ਸਾਨੂੰ ਪੜ੍ਹਾਇਆ ਜਾਂਦਾ ਰਿਹਾ। ਇਹ ਸਰਕਾਰ ਨੇ ਸਾਨੂੰ ਇਹ ਇਤਿਹਾਸ ਪੜ੍ਹਾਇਆ ਵੀ ਇਹਨਾਂ ਨੂੰ ਮਾਰੋ ਵੀ ਤੇ ਦੋਸ਼ ਵੀ ਆਪਣੇ ਸਿਰ ਨਾਲ ਲਓ ਵੀ ਅਸੀਂ ਕੀਤਾ, ਇਹਨਾਂ ਸਿਰ ਹੀ ਮਰ ਦੋ ਜੀ, ਗਲਤੀ ਇਹਨਾਂ ਦੀ ਆ, ਆਪੇ ਹੀ ਮਰੇ ਨੇ, ਆਪੇ ਹੀ ਖਤਮ ਹੋਏ ਨੇ। ਅੱਜ ਤੱਕ ਸਿੱਖ ਇਤਿਹਾਸ ਦੇ ਨਾਲ ਇਸ ਤਰ੍ਹਾਂ ਹੀ ਧੱਕਾ ਹੁੰਦਾ ਆ ਰਿਹਾ। ਸਿੱਖ ਮਰਦਾ ਵੀ ਰਿਹਾ, ਸਿੱਖਾਂ ਤੇ ਜ਼ੁਲਮ ਵੀ ਹੁੰਦਾ ਰਿਹਾ, ਸਿੱਖਾਂ ਨੂੰ ਕੋਹਿਆ ਵੀ ਜਾਂਦਾ ਰਿਹਾ ਤੇ ਗਲਤੀ ਵੀ ਸਿੱਖਾਂ ਦੇ ਮੱਥੇ ਹੀ ਮੜ੍ਹ ਦਿੱਤੀ ਜਾਂਦੀ ਰਹੀ। ਵੀ ਇਹ ਮੈਂ ਕਈ ਵਾਰ ਸੋਚਦਾ ਵੀ ਇਹ ਗੱਲ ਅੱਜ ਦੀ ਥੋੜਾ, ਇਹ ਤਾਂ ਸ਼ੁਰੂ ਤੋਂ ਹੀ ਚੱਲ ਪਿਆ ਕੰਮ। ਸਾਨੂੰ ਦੱਸ, ਮੈਂ ਇੱਥੇ ਇੱਕ ਹੋਰ ਉਦਾਹਰਣ ਦੇ ਦਿਆਂ ਕਿਉਂਕਿ ਵਿਸ਼ਾ ਚੱਲ ਪਿਆ ਤਾਂ ਮੈਂ ਸਮਝਦਾ ਵੀ ਸਾਨੂੰ ਇਹਦੀ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ। ਬਾਬਰ ਜਿਹੜਾ ਸੀ ਨਾ, ਬਾਬਰ, ਕਈ ਲਿਖਾਰੀਆਂ ਨੇ ਕਹਾਣੀ ਪ੍ਰਚਲਿਤ ਕੀਤੀ, ਕਹਿੰਦੇ ਬਾਬਰ ਜਿਹੜਾ ਸੀ ਨਾ ਉਹ ਭੇਡਾਂ ਚਾਰਦਾ ਸੀ ਤੇ ਗੁਰੂ ਨਾਨਕ ਮਹਾਰਾਜ ਨੇ ਉਹਦੇ ਕੋਲੋਂ ਪਾਣੀ ਮੰਗਿਆ ਤੇ ਉਹ ਮਹਾਰਾਜ ਪਾਣੀ ਮਹਾਰਾਜ ਨੂੰ ਉਹਨੇ ਪਾਣੀ ਲਿਆ ਕੇ ਦਿੱਤਾ। ਗੁਰੂ ਸਾਹਿਬ ਨੇ ਸੱਤ ਮੁੱਠਾਂ ਭੰਗ ਦੀਆਂ ਉਹਦੀ ਝੋਲੀ 'ਚ ਪਾਈਆਂ ਤੇ ਆਖਿਆ ਜਾ, ਸੱਤ ਪੀੜ੍ਹੀਆਂ ਤੇਰੀਆਂ ਹਿੰਦੁਸਤਾਨ ਤੇ ਰਾਜ ਕਰਨਗੀਆਂ। ਤੇ ਬਾਬਰ ਨੇ ਆਖਿਆ ਮਹਾਰਾਜ ਮੇਰਾ ਗਾਂਹ ਕੀ ਬਣੂ? ਗੁਰੂ ਸਾਹਿਬ ਨੇ ਆਖਿਆ ਜੇ ਤੂੰ ਜ਼ੁਲਮ ਕੀਤਾ ਤਾਂ ਅਸੀਂ ਆਵਾਂਗੇ ਤੇਰੇ ਰਾਜ ਨੂੰ ਖਤਮ ਕਰਨ ਵਾਸਤੇ, ਅਸੀਂ ਆਵਾਂਗੇ ਤੇਰੇ ਰਾਜ ਨੂੰ ਖਤਮ ਕਰਨ ਵਾਸਤੇ। ਹੁਣ ਥੋੜਾ ਜਿਹਾ ਸੋਚਿਓ ਕਿਸ ਢੰਗ ਨਾਲ ਜ਼ਾਲਮ ਲੋਕਾਂ ਨੇ ਸਾਡੇ ਗੁਰੂ ਨੂੰ ਹੀ ਜ਼ਿੰਮੇਵਾਰ ਬਣਾਤਾ ਵੀ ਬਾਬਰ ਵਰਗੇ ਜ਼ਾਲਮਾਂ ਨੂੰ ਗੁਰੂ ਨਾਨਕ ਸਾਹਿਬ ਤਖਤ ਦੇ ਰਹੇ ਆ, ਬਾਬਰ ਵਰਗੇ ਜ਼ਾਲਮ ਬੰਦਿਆਂ ਨੂੰ ਗੁਰੂ ਨਾਨਕ ਸਾਹਿਬ ਤਖਤ ਦੇ ਰਹੇ ਆ। ਜੇ ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਨੂੰ, ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਦੁੱਖ ਤਸੀਹੇ ਦਿੱਤੇ, ਲੜਾਈਆਂ ਛੇੜੀਆਂ ਤੇ ਸ਼ਹੀਦ ਕੀਤਾ, ਤੇ ਸਿੱਖੋ ਬੁਰਾ ਨਾ ਮਨਾਓ, ਤੁਹਾਡੇ ਗੁਰੂ ਨਾਨਕ ਸਾਹਿਬ ਨੇ ਹੀ ਇਹਨਾਂ ਨੂੰ ਰਾਜ ਦਿੱਤਾ ਵਾ। ਇੰਨੀ ਚਤੁਰਾਈ ਦੇ ਨਾਲ ਸਿੱਖਾਂ ਨੂੰ ਬੇਵਕੂਫ ਬਣਾਇਆ ਜਾਂਦਾ, ਇਤਿਹਾਸ ਦੀਆਂ ਸਾਖੀਆਂ ਸੁਣਾ ਸੁਣਾ ਕੇ, ਗਲਤ ਗੱਲਾਂ ਕਿਤਾਬਾਂ 'ਚ ਲਿਖ ਲਿਖ ਕੇ ਇਹ ਆਪਾਂ ਸੁਣਦੇ ਆ ਰਹੇ ਹਾਂ। ਪਰ ਮੈਂ ਸਮਝਦਾ ਵੀ ਇਹ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਜੋੜ ਜੋੜ ਕੇ, ਸਾਡੇ ਗੁਰੂਆਂ ਨਾਲ ਜੋੜ ਕੇ ਇਹ ਸਾਨੂੰ ਸਰਕਾਰੀ ਇਤਿਹਾਸ ਉਦੋਂ ਵੀ ਪੜ੍ਹਾਇਆ ਗਿਆ, ਅੱਜ ਵੀ ਪੜ੍ਹਾਇਆ ਜਾ ਰਿਹਾ। ਹਾਂਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਅਸੀਂ ਆਰੰਭਤਾ ਵਿੱਚ ਵੀ ਬੇਨਤੀ ਕੀਤੀ ਸੀ, ਇਹ ਕੋਈ ਕਥਾ ਦਰਬਾਰ ਨਹੀਂ ਹੈ ਕਿ ਅਸੀਂ ਕਥਾ ਕਰਕੇ ਚਲੇ ਜਾਈਏ ਤੇ ਤੁਸੀਂ ਸੁਣ ਕੇ ਤੇ ਘਰਾਂ ਨੂੰ ਵਾਪਸ ਪਰਤ ਜਾਓ। ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਵਾਸਤੇ ਆਏ ਹਾਂ ਤੇ ਤੁਹਾਡੇ ਮਨ ਦੇ ਜਿਹੜੇ ਸ਼ੰਕੇ ਨੇ ਉਹ ਕਿਧਰੇ ਮਨ ਵਿੱਚ ਹੀ ਨਾ ਦੱਬੇ ਰਹਿ ਜਾਣ। ਆਪਾਂ ਰਲ ਮਿਲ ਬੈਠ ਕੇ ਇਸੇ ਤਰ੍ਹਾਂ ਵਿਚਾਰਾਂ ਕਰਨੀਆਂ ਇਤਿਹਾਸ ਦੀਆਂ, ਗੁਰਬਾਣੀ ਦੀਆਂ ਅਤੇ ਮਰਜ਼ਾਦਾ ਦੀਆਂ। ਸੋ ਜਿਹੜਾ ਅਗਲਾ ਸਵਾਲ ਹੈ ਉਹ ਗੁਰਬਾਣੀ ਨਾਲ ਸੰਬੰਧਿਤ ਹੈ ਤੇ ਮੈਂ ਚਾਹਾਂਗਾ ਭਾਈ ਸਰਬਜੀਤ ਸਿੰਘ ਜੀ ਇਸ ਬਾਬਤ ਚਾਨਣਾ ਪਾਉਣ। ਸਤਿਗੁਰੂ ਜੀ ਦਾ ਵਾਕ ਹੈ, ਵਿਖਿਆ ਕੈ ਧਨ ਸਦਾ ਦੁੱਖ ਹੋਏ। ਇਹਨਾਂ ਦਾ ਸਵਾਲ ਹੈ ਜੀ, ਇਹ ਵਿਖਿਆ ਦਾ ਧਨ ਕਿਹੜਾ ਹੁੰਦਾ ਹੈ?
ਹਾਂਜੀ, ਸਾਧ ਸੰਗਤ ਜੀ, ਆਮ ਕਰਕੇ ਜਦੋਂ ਬਾਣੀ ਵਿੱਚ ਮਾਇਆ ਲਫ਼ਜ਼ ਆਉਂਦਾ ਹੈ ਤੇ ਬਹੁਤ ਵਾਰੀ ਇੰਜ ਪ੍ਰਚਾਰ ਕੀਤਾ ਜਾਂਦਾ ਹੈ ਕਿ ਜਿਹੜੀ ਕਰੰਸੀ ਹੈ, ਪੈਸਾ ਹੈ, ਸੋਨਾ, ਚਾਂਦੀ, ਜ਼ਮੀਨ ਜਾਇਦਾਦ, ਇਹ ਧਨ ਜਿਹੜਾ ਜਿਹੜਾ ਲਫ਼ਜ਼ ਧਨ ਆਇਆ ਤੇ ਆਮ ਕਰਕੇ ਇੰਜ ਪ੍ਰਚਾਰ ਕੀਤਾ ਜਾਂਦਾ ਕਿ ਇਹ ਧਨ, ਜ਼ਮੀਨ ਜਾਇਦਾਦ, ਇਹ ਵਿਖਿਆ ਦਾ ਧਨ। ਅਸਲ ਵਿੱਚ ਨਹੀਂ, ਗੱਲ ਇਹ ਨਹੀਂ ਹੈ, ਬਿਖ ਦਾ ਅਰਥ ਹੈ ਜ਼ਹਿਰ, ਤੇ ਜ਼ਹਿਰ ਮਨੁੱਖ ਨੂੰ ਤੁਸੀਂ ਦੇ ਦਿਓ ਤੇ ਬੰਦਾ ਮਰ ਜਾਂਦਾ ਹੈ। ਭਾਵ ਵਿਖਿਆ ਦਾ ਧਨ ਹੈ ਮਨੁੱਖ ਦੇ ਜੀਵਨ ਵਿੱਚ ਪਏ ਹੋਏ ਔਗਣ, ਮਨੁੱਖ ਦੀ ਆਪਣੀ ਮੱਤ ਨਾਲ ਕੀਤੇ ਹੋਏ ਕੰਮ ਜਿਹੜੇ ਇਹਨੂੰ ਜੀਵਨ ਦੇ ਵਿੱਚ ਬਰਬਾਦ ਕਰਦੇ ਨੇ। ਜਿਵੇਂ ਵਿਸ਼ੇ ਵਿਕਾਰ ਜਿਹੜੇ ਵਿਸ਼ੇ ਵਿਕਾਰ ਜਿਹੜੇ ਨੇ ਉਹ ਵਿਖਿਆ ਦਾ ਧਨ ਹੈ। ਜਿਵੇਂ ਭਗਤ ਧੰਨਾ ਜੀ ਦਾ ਸ਼ਬਦ ਹੈ, ਬਿਖ ਫਲ ਮੀਠ ਲੱਗੇ ਮਨ ਬਉਰੇ, ਵੀ ਜ਼ਹਿਰ ਦੇ ਫਲ ਜਿਹੜੇ ਆ ਮਨ ਬੌਰੇ ਨੂੰ ਬੜੇ ਚੰਗੇ ਲੱਗਦੇ ਆ। ਬਿਖ ਫਲ ਮੀਠ ਲੱਗੇ ਮਨ ਬਉਰੇ, ਚਾਰ ਚਾਰ ਦਾ ਅਰਥ ਇੱਥੇ ਸੁੰਦਰ ਹੈ, ਚਾਰ ਵਿਚਾਰ ਨਾ ਜਾਣੇ, ਵੀ ਸੁੰਦਰ ਵਿਚਾਰਾਂ ਇਸ ਮਨ ਨੂੰ ਚੰਗੀਆਂ ਨਹੀਂ ਲੱਗਦੀਆਂ, ਭਾਵ ਗੁਣ ਚੰਗੇ ਨਹੀਂ ਲੱਗਦੇ ਤੇ ਅਵਗੁਣ ਜਿਹੜੇ ਹਨ ਇਸ ਮਨ ਨੂੰ ਬੜੇ ਚੰਗੇ ਲੱਗਦੇ। ਵਿਖਿਆ ਕੈ ਧਨ ਸਦਾ ਦੁੱਖ ਹੋਏ, ਭਾਵ ਔਗੁਣਾਂ ਨਾਲ, ਵਿਸ਼ਿਆਂ ਵਿਕਾਰਾਂ ਦੇ ਨਾਲ ਜਦੋਂ ਮਨੁੱਖ ਜ਼ਿੰਦਗੀ ਜਿਉਂਦਾ ਹੈ ਤੇ ਦੁਖੀ ਹੁੰਦਾ ਹੈ। ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਭਾਵ ਇਹ ਵਿਸ਼ੇ ਵਿਕਾਰ ਅਵਗੁਣ ਮਨੁੱਖ ਦੇ ਜ਼ਿੰਦਗੀ ਜਿਊਣ ਵਿੱਚ ਕਿਤੇ ਵੀ ਕੰਮ ਨਹੀਂ ਆਉਂਦੇ, ਇਹ ਹਰ ਵਕਤ ਮਨੁੱਖ ਨੂੰ ਦੁਖੀ ਹੀ ਕਰਦੇ ਹਨ।
ਔਰ ਇੱਕ ਅੱਧਾ ਸਵਾਲ ਹੋਰ ਆਪਾਂ ਕਰਕੇ ਤੇ ਬਾਕੀ ਜਿਹੜੇ ਨੇ ਸਵਾਲ ਸਾਡੇ ਕੋਲ ਪਹੁੰਚਣਗੇ ਉਹ ਅਸੀਂ ਸ਼ਾਮ ਦੇ ਦੀਵਾਨਾਂ ਵਿੱਚ ਕੋਸ਼ਿਸ਼ ਕਰਾਂਗੇ ਆਪ ਜੀ ਸਾਨੂੰ ਲਿਖਤੀ ਦੇ ਦਿਓ ਤੇ ਸਟੈਪ by ਸਟੈਪ ਅਸੀਂ ਉਹਨਾਂ ਦੇ ਜਵਾਬ ਦਿੰਦੇ ਜਾਵਾਂਗੇ। ਅਗਲਾ ਸਵਾਲ ਗਿਆਨੀ ਜੀ ਵਾਸਤੇ ਹੈ ਕਿ ਕੁਝ ਪ੍ਰਚਾਰਕ ਜਾਂ ਕੀਰਤਨੀਏ ਹਨ, ਉਹ ਗੁਰਬਾਣੀ ਤੇ ਆਧਾਰਿਤ ਕਥਾ ਕਰਦੇ ਹਨ ਅਤੇ ਕੁਝ ਸਾਖੀਆਂ ਦਾ ਜ਼ਿਆਦਾ ਆਸਰਾ ਲੈਂਦੇ ਨੇ, ਤੇ ਦੋਵਾਂ ਵਿੱਚੋਂ ਕਿਹੜੀ ਚੀਜ਼ ਸਾਨੂੰ ਜਿਹੜੀ ਹੈ ਉਹ ਜ਼ਿਆਦਾ ਸਿੱਖਿਆ ਦੇ ਸਕਦੀ ਹੈ ਜੀ?
ਸਤਿਗੁਰਾਂ ਦੀ ਬਾਣੀ ਨੂੰ ਸਮਝਣ ਸਮਝਾਉਣ ਦਾ ਕੋਈ ਯੋਗ ਪ੍ਰਬੰਧ ਪਹਿਲਾਂ ਨਹੀਂ ਹੋ ਸਕਿਆ। ਆਮ ਸੰਗਤ ਨੂੰ ਸੋ ਕਾਲਡ ਬਾਬਾਵਾਦ ਨੇ ਦੋ ਗੱਲਾਂ ਸਮਝਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ।
ਪਹਿਲੀ ਗੱਲ ਇਹ ਕਿ ਤੁਸੀਂ ਗੁਰਬਾਣੀ ਨਾ ਪੜ੍ਹਿਓ, ਕਿਉਂਕਿ ਤੁਹਾਡੇ ਕੋਲ ਗਲਤੀਆਂ ਹੋ ਜਾਣਗੀਆਂ। ਇਸ ਲਈ ਗਲਤੀਆਂ ਦਾ ਤੁਹਾਨੂੰ ਫਲ ਤੁਹਾਡੇ ਪਰਿਵਾਰ ਵਿੱਚ ਨੁਕਸਾਨ ਦੇ ਰੂਪ ਵਿੱਚ ਪ੍ਰਗਟ ਹੋਏਗਾ। ਤੇ ਜਨ ਸਧਾਰਨ ਬੰਦੇ ਨੇ ਗੁਰਬਾਣੀ ਪੜ੍ਹਨੀ ਛੱਡ ਦਿੱਤੀ। ਦੂਜਾ, ਬਾਬਿਆਂ ਨੇ ਖਿਆਲ ਦਿੱਤਾ ਕਿ ਸਤਿਗੁਰਾਂ ਦੀ ਬਾਣੀ ਦੇ ਕੋਈ ਮਨੁੱਖ ਅਰਥ ਨਹੀਂ ਕਰ ਸਕਦਾ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਆਮ ਮਨੁੱਖ ਗੁਰਬਾਣੀ ਨਾਲੋਂ ਦੂਰੀ ਬਣਾ ਕੇ ਬੈਠ ਗਿਆ ਕਿ ਜੇ ਅਰਥਾਂ ਦੀ ਲੋੜ ਹੁੰਦੀ ਤੇ ਗੁਰੂ ਸਾਹਿਬ ਆਪ ਹੀ ਲਿਖ ਕੇ ਜ਼ਰੂਰ ਜਾਂਦੇ। ਜਿਸ ਦਾ ਨਤੀਜਾ ਸਾਡੇ ਸਾਹਮਣੇ ਇਹ ਆਇਆ ਕਿ ਜਦੋਂ ਵੀ ਕਿਸੇ ਸ਼ਬਦ ਦੇ ਅਰਥਾਂ ਦਾ ਸਾਨੂੰ ਨਾ ਪਤਾ ਲੱਗ ਸਕਿਆ, ਉਹਨਾਂ ਸ਼ਬਦਾਂ ਤੇ ਉਹਨਾਂ ਤੁਕਾਂ ਦੇ ਉੱਤੇ ਮਨ ਘੜਤ ਕਹਾਣੀਆਂ, ਗੈਰ ਕੁਦਰਤੀ ਕਥਾ ਕਹਾਣੀਆਂ ਜਿਹੜੀਆਂ ਨੇ ਉਹ ਬਣਾ ਕੇ ਪਰੋਸ ਪਰੋਸ ਕੇ ਸੰਗਤ ਨੂੰ ਦਿੱਤੀਆਂ। ਇਹਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਾਡੇ ਰਾਗੀ ਸਿੰਘਾਂ ਦਾ ਤੇ ਡੇਰਾਵਾਦ ਦਾ ਜ਼ਿਆਦਾ ਰਿਹਾ। ਕੋਈ ਤੁਕ ਲੈ ਲੈਣੀ, ਉਹਦੇ ਉੱਤੇ ਸਾਖੀ ਜਿਹੜੀ ਆ ਵੀ ਮਨ ਘੜਤ ਗੈਰ ਕੁਦਰਤੀ ਕਰਾਮਾਤਕ ਭਰਪੂਰ ਜਿਹੜੀ ਸਾਖੀ ਸੀ ਉਹ ਸਾਨੂੰ ਸੁਣਾ ਦਿੱਤੀ, ਤੇ ਘੰਟਾ ਭਰ ਠੁੱਕ ਠੁੱਕ ਵਾਜੇ ਨਾਲ ਵੀ ਤਬਲੇ ਨਾਲ ਵੀ ਹੁੰਦੀ ਰਹੀ ਤੇ ਆਪਾਂ ਉਹ ਸਾਖੀ ਸੁਣ ਕੇ ਘਰਾਂ ਨੂੰ ਚਲੇ ਜਾਂਦੇ ਰਹੇ। ਤੋ ਆਮ ਬੱਚਿਆਂ ਨੇ ਸਮਝਿਆ ਵੀ ਸ਼ਾਇਦ ਇਹੋ ਹੀ ਕਥਾ ਆ। ਫਿਰ ਸ਼ਬਦ ਗੁਰੂ ਗ੍ਰੰਥ ਸਾਹਿਬ ਦਾ ਲੈਣਾ ਤੇ ਕਥਾ ਬੇਗਾਨਿਆਂ ਗ੍ਰੰਥਾਂ ਦੀ ਆਪਾਂ ਕਰੀ ਜਾਣੀ। ਯੁੱਗ ਆਇਆ ਕਿ ਸਤਿਗੁਰਾਂ ਦੇ ਸ਼ਬਦ ਦੀ ਅੱਖਰੀ ਅਰਥ, ਉਹਦਾ ਭਾਵ ਅਰਥ, ਉਹਦੀ ਵਿਚਾਰ ਹੋਣੀ ਸ਼ੁਰੂ ਹੋਈ, ਜਿਸ ਤੋਂ ਸੰਗਤਾਂ ਨੇ ਬਹੁਤ ਲਾਭ ਉਠਾਇਆ। ਦੋ ਲਾਈਨਾਂ ਦੇ ਵਿੱਚ ਉੱਤਰ ਦੇਣਾ ਹੋਵੇ, ਸ਼ਬਦ ਦੀ ਜਿਹੜੀ ਕਥਾ ਹੈ, ਗੁਰਬਾਣੀ ਦੀ ਕਥਾ ਹੈ, ਉਹ ਹੈ ਤੁਕ ਦੇ ਅਰਥ, ਸ਼ਬਦਾਂ ਦੇ ਅਰਥ ਤੇ ਸਾਰੀ ਤੁਕ ਦਾ ਅਰਥ, ਭਾਵ ਅਰਥ। ਉਸ ਭਾਵ ਅਰਥ ਨੂੰ ਅਸੀਂ ਆਪਣੇ ਸੁਭਾਅ ਦੇ ਵਿੱਚ ਲੈ ਕੇ ਆਉਣਾ। ਜਿਸ ਤਰ੍ਹਾਂ ਵੀਰ ਹਰਜਿੰਦਰ ਸਿੰਘ ਜੀ ਹੁਣਾਂ ਨੇ, dhunda ਜੀ ਹੁਣਾਂ ਨੇ ਤੁਹਾਡੇ ਸਾਹਮਣੇ ਵਿਚਾਰ ਰੱਖੇ ਨੇ ਕਿ ਗੈਰ ਕੁਦਰਤੀ ਇਤਿਹਾਸ ਲਿਖਾਇਆ ਗਿਆ, ਉਹਨੂੰ ਅਸੀਂ ਗੁਰੂਆਂ ਦਾ ਇਤਿਹਾਸ ਮੰਨ ਲਿਆ ਤੇ ਹਰ ਗੁਰਪੁਰਬ ਉੱਤੇ ਇਤਿਹਾਸ ਅਸੀਂ ਤੁਹਾਨੂੰ ਸੁਣਾਇਆ ਜਿਹੜਾ ਗੁਰਬਾਣੀ ਦੇ ਅਨੁਸਾਰ ਨਹੀਂ। ਇਸ ਲਈ ਕਥਾ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਿੱਖਿਆ, ਅੱਖਰੀ ਅਰਥ, ਭਾਵ ਅਰਥ, ਉਹਨੂੰ ਆਪਣੇ ਜੀਵਨ ਦੇ ਵਿੱਚ ਲਿਆ ਕੇ ਆਉਣਾ ਆਉਣਾ ਇਸ ਨੂੰ ਕਥਾ ਜਿਹੜੀ ਹੈ ਉਹ ਕਿਹਾ ਗਿਆ ਹੈ, ਨਾ ਕਿ ਗੈਰ ਕੁਦਰਤੀ ਸਾਖੀਆਂ ਨੂੰ ਕਥਾ ਕਿਹਾ ਗਿਆ ਹੈ। ਹਾਂਜੀ।
ਸੋ ਸਵਾਲ ਜਿਹੜੇ ਨੇ ਇੱਥੇ ਆਪਾਂ ਇਹ ਸਿਲਸਿਲਾ ਸਮਾਪਤ ਕਰਦੇ ਹਾਂ। ਇੱਕ ਬੇਨਤੀ ਅਸੀਂ ਜ਼ਰੂਰ ਕਰਦੇ ਹਾਂ ਕਿ ਅਸੀਂ ਆਪ ਜੀ ਦੀ ਸੇਵਾ ਵਿੱਚ
ਸਵਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੇਰਾ ਸਵਾਲ ਇਹ ਹੈਗਾ ਕਿ ਪੰਜਾਬ ਵਿੱਚ ਜਿਹੜਾ ਪਤਿਤਪੁਣਾ ਵੱਧ ਰਿਹਾ ਹੈ,
ਹੂੰ
ਇਹ ਕਿਉਂ ਹੈਗਾ, ਜਦ ਕਿ ਹਰ ਪਿੰਡਾਂ ਵਿੱਚ ਦੋ ਦੋ ਚਾਰ ਚਾਰ ਗੁਰਦੁਆਰੇ ਹੈਗੇ ਆ?
ਜ਼ਰੂਰ।
ਕਿਉਂਕਿ ਮੈਨੂੰ ਇੱਕ, ਮੈਂ ਬਚਪਨ ਵਿੱਚ ਜਦੋਂ ਸਕੂਲ 'ਚ ਪੜ੍ਹਦੇ, ਸਾਡੇ ਇੱਕ ਮਾਸਟਰ ਸੀਗੇ ਜਗਦੀਸ਼ ਕੁਮਾਰ ਸ਼ਰਮਾ, ਮੈਂ ਸਿਰਫ ਇੱਕ ਅੱਧਾ ਮਿੰਟ ਲਵਾਂਗਾ ਸੰਗਤਾਂ ਦਾ। ਉਹ ਗੁਰਸਿੱਖ ਸੀ, ਉਹਨਾਂ ਦੇ ਪਿਤਾ ਗ੍ਰੰਥੀ ਸਨ। ਅਸੀਂ ਉਹਨਾਂ ਨੂੰ ਪੁੱਛਦੇ ਹੁੰਦੇ ਸੀ, ਸਾਡੇ ਪਿਤਾ ਜੀ ਨੂੰ ਪੁੱਛਦੇ ਵੀ ਇਹ ਸ਼ਰਮਾ ਪੰਡਤ ਪਰਿਵਾਰ ਚੋਂ, ਬ੍ਰਾਹਮਣ ਪਰਿਵਾਰ ਚੋਂ ਗੁਰਸਿੱਖ ਕਿੱਦਾਂ? ਤੇ ਪਹਿਲਾ ਰਿਵਾਜ ਸੀ ਕਿ ਕੋਈ ਵੀ ਹਿੰਦੂ ਫੈਮਿਲੀ ਦਾ ਜਿਹੜਾ ਬੱਚਾ ਹੈਗਾ, ਉਹ ਵੱਡਾ ਬੱਚਾ ਗੁਰਸਿੱਖ ਹੁੰਦਾ ਸੀਗਾ, ਤੇ ਇਸ ਕਰਕੇ ਉਹ ਗੁਰਸਿੱਖ ਹੈ। ਅੱਜ ਅਸੀਂ ਪੰਜਾਬ ਵਿੱਚ ਚਲੇ ਜਾਈਏ, ਅਸੀਂ ਪਿੱਛੇ ਇੱਕ ਪਿਛਲੇ ਸਾਲ ਮੈਂ ਵਿਆਹ ਤੇ ਗਿਆ, ਸਾਡੇ ਰਿਸ਼ਤੇਦਾਰਾਂ ਦਾ ਵਿਆਹ ਸੀਗਾ, ਦੁਆਬੇ ਦੀ ਗੱਲ ਹੈਗੀ ਹੈ, ਤੇ ਮੇਰੇ ਨਾਲ ਦੋ ਮਹਾਰਾਸ਼ਟਰ ਤੋਂ ਬੱਚੇ ਵੀ ਗਏ ਕਿ ਅਸੀਂ ਪੰਜਾਬ ਦੇਖਣ ਜਾਣਾ ਹੈਗਾ। ਤੇ ਜਦੋਂ ਪੰਜਾਬ ਦੇ ਵਿਆਹ ਕਿੱਦਾਂ ਹੁੰਦੇ ਸਾਰਿਆਂ ਨੂੰ ਪਤਾ ਹੈ, ਪੰਜਾਬ ਵਾਲਿਆਂ ਨੂੰ ਖਾਸ ਕਰਕੇ ਪੈਲਸਾਂ 'ਚ ਵਿਆਹ ਹੁੰਦੇ ਆ, ਔਰ ਉੱਥੇ ਬਾਅਦ 'ਚ ਫਿਰ ਖਾਣ ਪੀਣ ਦੇ ਨਾਲ ਫਿਰ ਉਹ ਆਰਕੈਸਟਰਾ ਵਗੈਰਾ ਹੁੰਦਾ ਔਰ ਲੋਕੀ ਨੱਚਣਾ ਚਾਲੂ ਕਰਨ ਦੇ ਬੱਚੇ ਖਾਸ ਕਰਕੇ। ਤੇ ਉੱਥੇ ਹੰਡਰਡ ਪਰਸੈਂਟ ਜਿਹੜੇ ਵੀ ਨੱਚ ਰਹੇ ਸਨ, ਹੰਡਰਡ ਪਰਸੈਂਟ ਬੱਚੇ ਮੋਨੇ ਸੀਗੇ। ਤੇ ਮੈਨੂੰ ਉਹਨਾਂ ਮਹਾਰਾਸ਼ਟਰ ਜਿਹੜੇ ਮੇਰੇ ਨਾਲ ਗਏ ਸੀ, ਉਹਨਾਂ ਨੇ ਪੁੱਛਿਆ ਕਿ ਇਹ ਕਿਹੜੇ ਸਟੇਟ ਤੋਂ ਆਏ ਆ, ਤੇ ਮੈਨੂੰ ਬੜੀ ਸ਼ਰਮ ਜਿਹੀ ਆਈ, ਮੈਂ ਕਿਹਾ ਹੈ ਪੰਜਾਬ ਦਾ ਹੀ ਹੈ। ਹਾਂਜੀ, ਤੇ ਇਹ ਮੇਰਾ ਸਵਾਲ ਇਹ ਹੈ ਕਿ ਪੰਜਾਬ ਵਿੱਚ ਜਦੋਂ ਇੰਨਾ ਪ੍ਰਚਾਰ ਹੋ ਰਿਹਾ ਹੈ, ਗੁਰਦੁਆਰੇ ਵੀ ਪਿੰਡਾਂ ਪਿੰਡਾਂ 'ਚ ਰਹੇ ਆ, ਵੱਧ ਗਏ ਆ, ਇੱਕ ਇੱਕ ਪਿੰਡ ਵਿੱਚ ਚਾਰ ਚਾਰ ਗੁਰਦੁਆਰੇ, ਉਸ ਤੋਂ ਬਾਅਦ ਸਿੱਖੀ ਦਾ ਪਤਨ ਉੱਥੇ ਕਿਉਂ ਹੈ? ਤੁਸੀਂ ਬਾਹਰ ਜਾ ਕੇ ਦੇਖੋਗੇ, Nagpur ਦੇਖ ਲਓ ਜਾਂ ਬਾਹਰਲੇ ਦੇਸ਼ਾਂ ਦੇਖੋ, ਉੱਥੇ ਸਿੱਖੀ ਦਾ ਪ੍ਰਚਾਰ, ਉੱਥੇ ਸਿੱਖ ਤੁਹਾਨੂੰ ਜ਼ਿਆਦਾ ਮਿਲਣਗੇ। ਇਹਦਾ ਮੈਨੂੰ ਸਵਾਲ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਦਾ ਸਵਾਲ ਬਹੁਤ ਵਧੀਆ ਹੈ। ਗੁਰੂ ਪਿਆਰ ਵਾਲਿਓ, ਇਹਦਾ ਜਿਹੜਾ ਇਹ ਵੀਰ ਜੀ ਦਾ ਸਵਾਲ ਹੈ ਨਾ, ਇਹ ਵਿਸਥਾਰ ਮੰਗਦਾ ਹੈ ਤੇ ਤਿੰਨਾਂ ਦੀਵਾਨਾਂ ਵਿੱਚ ਹੀ ਇਹਦਾ ਉੱਤਰ ਆਪਾਂ ਦੇਣ ਦਾ ਯਤਨ ਕਰਾਂਗੇ ਤੇ ਨਾਲ ਹੀ ਇਹਦੇ ਮੁੱਢਲੇ ਜਿਹੜੇ ਕਾਰਨ ਹੈ ਨਾ, ਜਿੰਨੇ ਕੁ ਸਾਨੂੰ ਪਤਾ ਉਹ ਦੱਸਾਂਗੇ ਤੇ ਨਾਲ ਹੋਰ ਕਾਰਨ ਲੱਭਣ ਦਾ ਅਸੀਂ ਇਹਦਾ ਯਤਨ ਕਰਾਂਗੇ। ਪੰਜਾਬ ਦੇ ਵਿੱਚ ਜਿਹੜੀ ਪਤਿਤਪੁਣੇ ਲਹਿਰ ਹੈ ਜਾਂ ਨਸ਼ੇ ਦੀ ਲਹਿਰ ਹੈ, ਇਹਦੇ ਪਿੱਛੇ ਬਹੁਤ ਡੂੰਘੀਆਂ ਜਿਹੜੀਆਂ ਵਿਚਾਰਾਂ ਨੇ ਉਹ ਕੰਮ ਕਰਦੀਆਂ ਨੇ। ਹੁਣ ਪੰਜਾਬ ਦੇ ਵਿੱਚ ਅੱਸੀ ਪਰਸੈਂਟ ਜਿਹੜੇ ਬੱਚੇ ਨੇ ਸਾਡੇ ਨਸ਼ਈ ਹੋ ਚੁੱਕੇ ਆ, ਅਠਾਸੀ ਪਰਸੈਂਟ ਜਿਹੜੇ ਸਾਡੇ ਬੱਚੇ ਨੇ ਉਹ ਦਸਤਾਰਾਂ ਗਵਾ ਚੁੱਕੇ ਨੇ, ਬਾਰਾਂ ਪ੍ਰਤੀਸ਼ਤ ਬੱਚਿਆਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਜਿਹੜੀਆਂ ਨੇ ਰਹਿ ਗਈਆਂ ਨੇ। ਇਹਦੇ ਦਾ ਵਿਸਥਾਰ ਹੈ ਕਿ ਮੇਰੇ ਵੀਰ ਸੁਖਵਿੰਦਰ ਸਿੰਘ ਦੇਣਗੇ, ਪਰ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਉਹਦੇ ਵੱਲ ਥੋੜ੍ਹਾ ਧਿਆਨ ਦਿਆ ਜੀ।
ਅਸੀਂ ਇੱਕ ਯਤਨ ਆਰੰਭਿਆ ਕਿ ਆਪੋ ਆਪਣਾ ਪਿੰਡ ਸੰਭਾਲੋ, ਆਵਾਜ਼ ਦਿੱਤੀ ਹੈ ਕਿ ਆਪੋ ਆਪਣਾ ਪਿੰਡ ਸੰਭਾਲੋ। ਆ ਪਿੱਛੇ ਕਬੱਡੀ ਦਾ ਮੈਚ ਹੋਣਾ ਸੀ, ਪੰਜਾਬ ਸਰਕਾਰ ਨੇ ਕਰਵਾਇਆ। ਪੈਂਹਠ ਬੱਚੇ ਕਬੱਡੀ ਦੇ ਖੇਡਣ ਵਾਸਤੇ ਨੌਜਵਾਨ ਗੱਭਰੂ ਆਏ, ਕਹਿਣ ਲੱਗੇ ਜੀ ਪਤਾ ਕਰੋ ਇਹਨਾਂ ਚੋਂ ਨਸ਼ਾ ਕਿਹੜਾ ਕਿਹੜਾ ਕਰਦਾ। ਕਹਿੰਦੇ ਡੋਪਿੰਗ ਟੈਸਟ ਕਰਾਓ ਇਹਨਾਂ ਦਾ, ਤੁਹਾਡੇ ਸਾਹਮਣੇ ਹੀ ਹੈ। ਪੰਜਾਹ ਬੱਚੇ ਜਿਹੜੇ ਨੇ ਉਸ ਡੋਪਿੰਗ ਟੈਸਟ ਦੇ ਵਿੱਚ ਫੇਲ ਹੋਏ ਆ ਤੇ ਪੰਦਰਾਂ ਬੱਚੇ ਜਿਹੜੇ ਆ ਵੀ ਉਹ ਪਾਸ ਹੋਏ ਨੇ। ਪੈਂਹਠ ਪੋਸਟਾਂ ਪੁਲਿਸ ਦੀਆਂ ਚੰਡੀਗੜ੍ਹ ਦੇ ਵਿੱਚੋਂ ਨਿਕਲੀਆਂ, ਦਸ ਹਜ਼ਾਰ ਪੰਜਾਬੀ ਐਪਲੀਕੇਸ਼ਨ ਦਿੱਤੀ, ਗਿਆਰਾਂ ਬੱਚੇ ਸਿਲੈਕਟ ਹੋਏ, ਬਾਕੀਆਂ ਸਾਰਿਆਂ ਨੂੰ ਸਾਹ ਚੜ੍ਹਦਾ ਸੀ। ਤੋ ਨਸ਼ਿਆਂ ਦੇ ਬੜੇ ਵੱਡੇ ਕਾਰਨ ਇੱਕ ਲੋਕ ਗਾਇਕੀ ਹੈ, ਡੇਰਾਵਾਦ ਹੈ, ਸਾਡੀ ਲੀਡਰਸ਼ਿਪ ਹੈ। ਈਵਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਚੋਣਾਂ ਹੋਣ ਤਾਂ ਉਹਦੇ ਵਿੱਚ ਨਸ਼ਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹਦੇ ਵਿੱਚ ਸਾਡੀ ਲੀਡਰਸ਼ਿਪ, ਇਹਦੇ ਵਿੱਚ ਰਾਜਨੀਤਿਕ ਪਾਰਟੀਆਂ, ਡੇਰਾਵਾਦ, ਇਹਦੇ ਵਿੱਚ ਲੋਕ ਗਾਇਕ, ਇਹ ਸਾਰਿਆਂ ਦਾ ਹੀ ਇਹ ਨਸ਼ਿਆਂ ਦੇ ਵਿੱਚ ਆਪੋ ਆਪਣੇ ਥਾਂ ਦੇ ਉੱਤੇ ਯੋਗਦਾਨ ਰਿਹਾ ਹੈ। ਬਾਕੀ ਮੇਰਾ ਖਿਆਲ ਹੈ ਵਿਸਥਾਰ ਜਿਹੜਾ ਵੀ ਸੁਖਵਿੰਦਰ ਸਿੰਘ ਤੁਹਾਡੇ ਸਾਹਮਣੇ ਉਹ ਰੱਖਣਗੇ।
ਤੋ ਇੱਥੇ ਹੀ ਪ੍ਰੋਗਰਾਮ ਦੀ ਸਮਾਪਤੀ ਹੈ ਜੀ। ਵੀਰ ਜੀ ਦਾ ਸਵਾਲ ਜਿਹੜਾ ਸੀ ਉਹ ਬੜਾ ਗਹਿਰਾ ਆ, ਔਰ ਖਾਸ ਕਰਕੇ ਕਿਉਂਕਿ ਅਸੀਂ ਪੰਜਾਬ ਤੋਂ ਆਏ ਹਾਂ, ਸਾਡੇ ਨਾਲ ਸੰਬੰਧਿਤ ਹੈ। ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਜਿਹੜਾ ਵੀਰ ਜੀ ਨੇ ਕਿਹਾ ਪ੍ਰਚਾਰ ਬਹੁਤ ਹੋ ਰਿਹਾ ਪੰਜਾਬ 'ਚ, ਜੇ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ, ਅਸੀਂ ਹੁਣ ਪਿੰਡਾਂ 'ਚ ਵਿਚਰਦੇ ਹਾਂ, ਕੈਂਪ ਲਾਉਂਦੇ ਹਾਂ। ਆਹ ਪਿਛਲਾ ਮਹੀਨਾ ਮਈ ਦਾ ਸਾਰਾ ਅਸੀਂ ਪਿੰਡਾਂ ਵਿੱਚ ਲਾ ਕੇ ਆਏ ਹਾਂ। ਸਾਨੂੰ ਕਈ ਪਿੰਡ ਇਹੋ ਜਿਹੇ ਮਿਲੇ ਨੇ ਜਿਨ੍ਹਾਂ ਪਿੰਡਾਂ ਵਿੱਚ ਤੀਹ ਤੀਹ ਸਾਲ ਹੋ ਗਏ ਕਦੀ ਕੋਈ ਪ੍ਰਚਾਰਕ ਹੀ ਨਹੀਂ ਗਿਆ, ਤੀਹ ਤੀਹ ਸਾਲ ਹੋ ਗਏ। ਇੱਕ ਜ਼ਿਲ੍ਹਾ ਬਠਿੰਡੇ ਦੇ ਵਿੱਚ ਸਿਰੀਏ ਵਾਲਾ ਪਿੰਡ ਹੈ, ਸਿਰੀਏ ਵਾਲੇ ਪਿੰਡ ਵਿੱਚ ਗੁਰਦੁਆਰਾ ਬਣੇ ਨੂੰ ਅਜੇ ਸਾਢੇ ਪੰਜ ਛੇ ਸਾਲ ਹੋਏ, ਉੱਥੇ ਗੁਰਦੁਆਰਾ ਹੀ ਨਹੀਂ ਸੀ ਹੈਗਾ।
ਦੋ ਹਜ਼ਾਰ ਸੱਤ 'ਚ ਬਣਿਆ।
ਦੋ ਹਜ਼ਾਰ ਸੱਤ ਵਿੱਚ ਬਣਿਆ, ਤੋ ਉੱਥੇ ਗੁਰਦੁਆਰਾ ਹੀ ਨਹੀਂ ਸੀ ਹੈਗਾ ਪਿੰਡ 'ਚ।
ਲਿਟਰੇਚਰ ਕਿਤੇ ਵੀ।
ਤੁਸੀਂ ਦੱਸੋ ਵੀ ਉੱਥੇ ਜਿੱਥੇ ਗੁਰਦੁਆਰਾ ਹੀ ਨਹੀਂ ਹੈਗਾ ਉੱਥੇ ਪ੍ਰਚਾਰ ਕਿੱਥੇ ਹੁੰਦਾ ਹੋਏਗਾ?
ਢੋਲਕੀਆਂ ਚਿਮਚਿਆਂ ਦਾ ਹੋਇਆ।
ਤਾਂ ਇਹੋ ਜਿਹੇ ਹਾਲਾਤ ਬਣੇ ਹੋਏ ਨੇ ਉੱਥੇ। ਜਿਹੜਾ ਪ੍ਰਚਾਰ ਸਾਨੂੰ ਨਜ਼ਰ ਆ ਰਿਹਾ, ਕੀਰਤਨ ਦਰਬਾਰ ਨਜ਼ਰ ਆ ਰਿਹਾ, ਕੀਰਤਨ ਸੁਣਦੇ ਨੇ ਲੋਕ, ਪਰ ਕੀਰਤਨ ਦੇ ਵਿੱਚ ਕਿਸੇ ਨੂੰ ਸਮਝ ਨਹੀਂ ਆ ਰਿਹਾ, ਕੋਈ ਪੁੱਛਣ ਦਾ ਯਤਨ ਨਹੀਂ ਕਰ ਰਿਹਾ। ਕਥਾ ਹੋ ਰਹੀ ਹੈ, ਕਥਾ ਜਿਹੜੀ ਹੈ ਉਹ ਲੈਵਲ ਉੱਚੇ ਤੇ ਹੋ ਰਹੀ ਆ, ਉਹ ਧਰਤੀ ਦੀਆਂ ਗੱਲਾਂ ਛੱਡ ਕੇ ਆਕਾਸ਼ ਦੀਆਂ ਗੱਲਾਂ ਹੋ ਰਹੀਆਂ ਨੇ, ਚੰਦਰਮਾ ਦੀਆਂ ਗੱਲਾਂ ਹੋ ਰਹੀਆਂ ਨੇ, ਪਤਾ ਨਹੀਂ ਉੱਥੇ ਕਿਹੜੇ ਦੇਵੀ ਦੇਵਤਿਆਂ ਦੀਆਂ ਕਹਾਣੀਆਂ, ਉਹ ਸਾਰਾ ਕੁਝ ਚੱਲੀ ਜਾਂਦਾ। ਸਾਖੀਆਂ ਉਹ ਸੁਣਾਈਆਂ ਜਾ ਰਹੀਆਂ ਨੇ ਜਿਹੜੀਆਂ ਗੁਰਮਤਿ ਦੇ ਅਨੁਕੂਲ ਨਹੀਂ, ਜਿਨ੍ਹਾਂ ਵਿੱਚ ਗੁਰੂ ਸਾਹਿਬ ਦਾ ਇਨਕਲਾਬੀ ਤੱਤ ਜਿਹੜਾ ਉਹ ਸਾਨੂੰ ਮਿਲਦਾ ਹੀ ਨਹੀਂ। ਉੱਥੇ ਸਾਰਾ ਜਿੰਨਾ ਸਿਲਸਿਲਾ ਆ, ਬਾਕੀ ਜੇ ਅਸੀਂ ਇਹ ਕਹੀਏ ਕਿ ਜਿਹੜਾ ਉੱਥੇ ਪਤਿਤਪੁਣਾ ਆ ਉਹ ਸਾਨੂੰ ਬਾਹਰੋਂ ਜ਼ਰੂਰ ਨਜ਼ਰ ਆਉਂਦਾ ਹੈ, ਬਾਹਰੋਂ ਨਜ਼ਰ ਆਉਂਦਾ ਹੈ, ਸਿਰ ਤੇ ਦਸਤਾਰਾਂ ਨਹੀਂ, ਮੂੰਹ ਤੇ ਦਾੜ੍ਹੀ ਨਹੀਂ, ਇਹ ਪਤਿਤਪੁਣਾ ਅਸੀਂ ਕਹਿ ਦਿੱਤਾ।
ਪਰ ਗੁਰੂ ਸਾਹਿਬ ਜਦੋਂ ਗੁਰਮਤਿ ਦੀ ਕਸਵੱਟੀ ਤੇ ਦੇਖਾਂਗੇ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਦਾੜ੍ਹੀ ਕੇਸਾਂ ਤੋਂ ਪੰਜਾਬ ਦੇ ਵਿੱਚ ਨੌਜਵਾਨੀ ਜਿਹੜੀ ਆ ਉਹ ਬਾਗੀ ਹੋਈ। ਪਰ ਜਦੋਂ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਮੁਤਾਬਕ ਦੇਖਾਂਗੇ, ਦਾੜ੍ਹੀ ਕੇਸ ਤੇ ਪੱਗ ਤੇ ਹੈ, ਬਾਹਰੋਂ ਮੈਂ ਗਾਤਰਾ ਵੀ ਸ਼ਾਇਦ ਪਾਇਆ ਹੈ, ਪਰ ਜੇ ਮੇਰਾ ਮਨ ਗੁਰਮਤਿ ਦੇ ਅਨੁਕੂਲ ਨਹੀਂ, ਮੇਰਾ ਰਹਿਣ ਸਹਿਣ ਵਿਹਾਰ ਗੁਰਮਤਿ ਦੇ ਅਨੁਕੂਲ ਨਹੀਂ, ਤੇ ਮੈਂ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਪਤਿਤ ਹਾਂ। ਗੁਰਬਾਣੀ ਦੇ ਫੈਸਲੇ ਨੂੰ ਧਿਆਨ ਨਾਲ ਕਦੀ ਪੜ੍ਹ ਕੇ ਦੇਖਿਓ। ਔਰ ਜਦੋਂ ਅਸੀਂ ਉੱਥੇ ਜਿਹੜਾ ਜਿਹੜੇ ਹਾਲਾਤ ਬਣੇ ਨੇ ਉਹਨਾਂ ਵੱਲ ਦੇਖਣ ਦੀ ਕੋਸ਼ਿਸ਼ ਕਰਾਂਗੇ ਤੇ ਮੇਜਰ ਕਾਰਨ ਇਹ ਹੈ, ਪੰਜਾਬ ਕਿਉਂਕਿ ਸਿੱਖਾਂ ਦਾ ਧੁਰਾ ਹੈ, ਪੰਜਾਬ ਕਿਉਂਕਿ ਸਿੱਖਾਂ ਦਾ ਗੜ੍ਹ ਹੈ, ਪੰਜਾਬ ਕਿਉਂਕਿ ਸਾਰੇ ਦੁਨੀਆ ਭਰ ਵਿੱਚ ਵਸਣ ਵਾਲੇ ਸਿੱਖਾਂ ਦਾ ਆਪਣਾ ਘਰ ਹੈ, ਇਸ ਕਰਕੇ ਸਾਰਾ ਜ਼ੋਰ ਵੀ ਪੰਜਾਬ ਨੂੰ ਹੀ ਤਬਾਹ ਕਰਨ ਤੇ ਲੱਗਾ ਹੋਇਆ ਕਿ ਜਿਹੜਾ ਇਹਨਾਂ ਦਾ ਛੋਟਾ ਮੋਟਾ ਥੋੜਾ ਬਹੁਤਾ ਵਿੰਗਾ ਟੇਢਾ ਘਰ ਹੈ, ਇਹਨੂੰ ਜਿਵੇਂ ਵੀ ਤਬਾਹ ਹੋ ਸਕਦਾ ਕਰ ਦਿਓ। ਪੰਜਾਬ ਵਿੱਚ ਸਕੂਲ ਅਪਗ੍ਰੇਡ ਕਰਨ ਵਾਸਤੇ ਜ਼ੋਰ ਨਹੀਂ ਲੱਗਦਾ, ਪਰ ਹਰ ਗਲੀ ਮੁਹੱਲੇ ਵਿੱਚ ਠੇਕੇ ਖੋਲ੍ਹਣ ਵਾਸਤੇ ਜ਼ੋਰ ਜ਼ਰੂਰ ਲੱਗਦਾ ਆ। ਪੰਜਾਬ ਵਿੱਚ ਕਿਸੇ ਗਰੀਬ ਨੂੰ ਉੱਚਾ ਚੁੱਕਣ ਲਈ ਜ਼ੋਰ ਨਹੀਂ ਲੱਗਦਾ, ਪਰ ਹਾਂ ਉਹਦੀ ਜ਼ਮੀਰ ਖਰੀਦਣ ਲਈ, ਉਹਦੀਆਂ ਵੋਟਾਂ ਖਰੀਦਣ ਲਈ ਭਾਵੇਂ ਬਾਬੇ ਹੋਣ ਭਾਵੇਂ ਲੀਡਰ ਹੋਣ, ਅੱਡੀ ਚੋਟੀ ਦਾ ਜ਼ੋਰ ਲਾਉਂਦੇ, ਪੈਸੇ ਲੈ ਲਾ, ਸ਼ਰਾਬ ਲੈ ਲਾ, ਤੇਰੇ ਘਰ ਪਹੁੰਚਾ ਦਿਆਂਗੇ, ਸਾਨੂੰ ਵੋਟਾਂ ਪਾ ਦੀਂ। ਔਰ ਬੜੇ ਸਾਰੇ ਐਸੇ ਕਾਰਨ ਆ ਜਿਹੜੇ ਸਾਰੇ ਰਲਾ ਮਿਲਾ ਕੇ ਜਦੋਂ ਧਿਆਨ ਨਾਲ ਦੇਖਾਂਗੇ ਤੇ ਸਭ ਤੋਂ ਪਹਿਲਾਂ ਰਾਜਨੀਤਿਕ ਲੀਡਰਸ਼ਿਪ, ਦੂਜੇ ਨੰਬਰ ਤੇ ਸਾਡੀ ਧਾਰਮਿਕ ਲੀਡਰਸ਼ਿਪ ਤੇ ਤੀਜੇ ਨੰਬਰ ਤੇ ਸਾਡੇ ਪੰਜਾਬ ਦੇ ਬਹੁਤੇ ਲੋਕਾਂ ਦਾ ਡੇਰਾਵਾਦ ਵਿੱਚ ਫਸੇ ਹੋਣਾ, ਸਾਧਾਂ ਸੰਤਾਂ ਦੇ ਲੜ ਲੱਗ ਜਾਣਾ, ਇਹ ਮੁੱਖ ਕਾਰਨ ਹੈ ਜਿਹੜੇ ਸਾਨੂੰ ਕਦੀ ਵੀ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਨਹੀਂ ਆਉਣ ਦਿੰਦੇ, ਉਲਝਾ ਕੇ ਰੱਖਦੇ ਆ, ਲੜਾ ਕੇ ਰੱਖਦੇ ਆ, ਸਾਨੂੰ ਪਾੜ ਕੇ ਰੱਖਦੇ ਆ, ਸਾਨੂੰ ਧੜੇਬੰਦੀਆਂ 'ਚ ਫਸਾ ਕੇ ਰੱਖਦੇ ਆ। ਆਪ ਇਹ ਸਾਰੇ ਇੱਕੋ ਰਹਿੰਦੇ ਨੇ, ਪਰ ਜਨਤਾ ਨੂੰ ਪਿੰਡਾਂ ਵਿੱਚ ਜਾ ਕੇ ਵੇਖੋ, ਕਿਸੇ ਦੀ ਮਾਂ ਮਰ ਜਾਏ ਦੂਜੇ ਧੜੇ ਵਾਲੇ ਉਹਦੇ ਜਾਣ ਨੂੰ ਤਿਆਰ ਨਹੀਂ। ਕਿਉਂ? ਇਹ ਦੂਜੀ ਪਾਰਟੀ ਦਾ ਬੰਦਾ ਹੈ। ਪਰ ਜਿਹੜੇ ਲੀਡਰ ਨੇ, ਜਿਨ੍ਹਾਂ ਲੀਡਰਾਂ ਦੇ ਪਿੱਛੇ ਲੱਗ ਕੇ ਧੜੇਬੰਦੀਆਂ ਬਣਾਈਆਂ, ਉਹ ਮਾੜੀ ਮਾੜੀ ਕਿਸੇ ਦੀ ਢਿੱਡ ਪੀੜ ਤੇ ਵੀ ਇੱਕ ਦੂਜੇ ਦਾ ਪਤਾ ਲੈਣ ਜਾਂਦੇ ਨੇ। ਪਰ ਸਾਡੇ ਲੋਕ ਉੱਥੇ ਅਜੇ ਸਮਝਣ ਨੂੰ ਤਿਆਰ ਨਹੀਂ। ਹੁਣ ਥੋੜਾ ਥੋੜਾ ਨੌਜਵਾਨ ਵੀਰ ਜਿਹੜੇ ਨੇ ਉਹ ਉਪਰਾਲਾ ਸ਼ੁਰੂ ਕਰਕੇ ਬੈਠੇ ਨੇ ਔਰ ਪਿੰਡਾਂ ਵਿੱਚ ਇਸ ਗੱਲ ਦਾ ਥੋੜਾ ਥੋੜਾ ਅਹਿਸਾਸ ਹੋਣਾ ਸ਼ੁਰੂ ਹੋਇਆ। ਸ਼ਾਇਦ ਆਉਣ ਵਾਲੇ ਸਮੇਂ ਅੰਦਰ ਸਤਿਗੁਰੂ ਦੀ ਕਿਰਪਾ ਨਾਲ ਪੰਜਾਬ ਮੋੜੇ ਵਾਲੇ ਪਾਸੇ ਤੁਰੇ। ਉਹਦੇ ਵਿੱਚ ਬਾਹਰੋਂ ਗਏ ਜਾਂ ਵਿਦੇਸ਼ਾਂ ਤੋਂ ਆਏ, ਪੰਜਾਬ ਨੂੰ ਤਬਾਹ ਕਰਨ ਵਿੱਚ ਵਿਦੇਸ਼ਾਂ ਵਿੱਚੋਂ ਆਏ ਜਾਂ ਪੰਜਾਬ ਤੋਂ ਬਾਹਰੋਂ ਗਏ ਵੀਰਾਂ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਹੈ। ਜਦੋਂ ਪੰਜਾਬ ਦੇ ਲੋਕ ਸ਼ਾਇਦ ਇੰਨਾ ਇਸ ਪਾਸੇ ਨਾ ਤੁਰਦੇ, ਜਿਹੜਾ ਵਿਦੇਸ਼ ਵਿੱਚੋਂ ਆਉਂਦਾ ਉਹ ਮੈਂ ਪੈਸੇ ਦੇ ਕੇ ਮਹਿੰਗੀਆਂ ਗਾਉਣ ਵਾਲੀਆਂ ਉੱਥੇ ਨਚਾਉਂਦਾ। ਜਿਹੜਾ ਪੰਜਾਬ ਦਾ ਰਹਿਣ ਵਾਲਾ ਉਹ ਕਹਿੰਦਾ ਮੈਂ ਕਿਵੇਂ ਪਿੱਛੇ ਰਹਿ ਸਕਦਾ, ਮੈਂ ਵੀ ਤੇ ਇਹ ਕੰਮ ਕਰੂੰਗਾ। ਔਰ ਬਹੁਤ ਕੁਝ ਐਸਾ ਹੈ ਜਿਹੜਾ ਪੰਜਾਬ ਵਿੱਚ ਬਾਹਰੋਂ ਪੰਜਾਬ ਵਾਲੇ ਪਾਸੇ ਨੂੰ ਗਿਆ ਹੈ। ਠੀਕ ਹੈ, ਪੰਜਾਬ ਦੀਆਂ ਆਪਣੀਆਂ ਕਮਜ਼ੋਰੀਆਂ, ਪੰਜਾਬ ਦੀਆਂ ਆਪਣੀਆਂ ਬਿਮਾਰੀਆਂ, ਪਰ ਪੰਜਾਬ ਵਿੱਚ ਬਾਹਰੋਂ ਵੀ ਬਹੁਤ ਕੁਝ ਇਸ ਤਰ੍ਹਾਂ ਦਾ ਗਿਆ ਹੈ ਜਿਹੜਾ ਆਲੇ ਦੁਆਲੇ ਤੋਂ ਉੱਥੇ ਸਾਡੇ ਉੱਤੇ ਭਾਰੂ ਹੋ ਗਿਆ ਹੈ। ਤੋ ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਅਗਲੇ ਦੀਵਾਨਾਂ ਵਿੱਚ ਅਸੀਂ ਇਹਦੇ ਨਾਲ ਸੰਬੰਧਿਤ ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਇਹ ਸਮਾਗਮ ਜਿਹੜੇ ਆ ਜੀ, ਇੱਕ ਪਰਚੀ ਆਈ ਹੈ ਕਿ ਇਹ ਸਾਰੇ ਸਮਾਗਮ ਜਿਹੜੇ ਆ ਉਹ ਲਾਈਵ ਵੈਬਸਾਈਟ ਦੇ ਉੱਤੇ ਵੀ ਚੱਲ ਰਹੇ ਨੇ, SIKHI LEHAR ਡਾਟ ਕਾਮ ਦੇ ਉੱਤੇ, gurmatgian ਡਾਟ ਕਾਮ ਦੇ ਉੱਤੇ ਇਹਨਾਂ ਨੂੰ ਲਾਈਵ ਵੀ ਦੇਖਿਆ ਜਾ ਸਕਦਾ। ਤੋ ਇੱਕ ਵਾਰੀ ਫਿਰ ਬੇਨਤੀ ਦੁਹਰਾ ਦਿੰਦਾ, ਬਾਹਰ ਕਿਤਾਬਾਂ ਦਾ, ਸੀਡੀਆਂ ਦਾ, ਗੁਰਬਾਣੀ ਦੇ ਗੁਟਕੇ, ਪੋਥੀਆਂ ਦਾ ਸਟਾਲ ਵੀ ਲੱਗਾ ਹੋਇਆ ਹੈ। ਆਪ ਜੀ ਨੇ ਉੱਥੋਂ ਕਿਤਾਬਾਂ, ਸੀਡੀਆਂ ਇਤਿਆਦਿਕ ਘਰਾਂ ਨੂੰ ਲੈ ਕੇ ਜਾਣੀਆਂ। ਬਿਲਕੁਲ ਉਹਦਾ ਕੋਈ ਅਸੀਂ ਵਪਾਰ ਨਹੀਂ ਕਰ ਰਹੇ। ਸੀਡੀ ਸਿਰਫ ਦਸ ਰੁਪਏ ਦੀ ਰੱਖੀ, ਉਹਦਾ ਲਾਗਤ ਮੁੱਲ ਰੱਖਿਆ ਹੋਇਆ ਹੈ ਔਰ ਲਾਗਤ ਮੁੱਲ ਦੇ ਉੱਤੇ ਹੀ ਲਿਟਰੇਚਰ ਜਿਹੜਾ ਉਹ ਰੱਖਿਆ ਹੋਇਆ ਹੈ, ਪੜ੍ਹਨ ਯੋਗ ਹੈ। ਆਪ ਜੀ ਨੇ ਜ਼ਰੂਰ ਲੈ ਕੇ ਜਾਣਾ, ਘਰਾਂ 'ਚ ਬੈਠ ਕੇ ਪੜ੍ਹਨਾ ਸੁਣਨਾ, ਤਾਂ ਕਿ ਜਿਹੜੀਆਂ ਹੋਰ ਗੱਲਾਂ ਅਜੇ ਸਾਡੇ ਸਮਝ ਵਿੱਚ ਨਹੀਂ ਆ ਰਹੀਆਂ ਉਹ ਸਮਝ ਵਿੱਚ ਆ ਸਕਣ। ਨਾਲ ਹੀ ਬੇਨਤੀ ਹੈ, ਸ਼ਾਮ ਦਾ ਪ੍ਰੋਗਰਾਮ ਜਿਹੜਾ ਹੈ ਉਹ ਮੈਂ ਪਹਿਲਾਂ ਵੀ ਦੱਸ ਦਿੱਤਾ, ਦੁਬਾਰਾ ਫਿਰ ਦੱਸ ਦਿੰਦਾ ਹਾਂ। ਜਿੰਨੇ ਕੁ ਦਿਨ ਅਸੀਂ ਤੁਹਾਡੇ ਵਿੱਚ ਹਾਂ, ਆਪ ਜੀ ਜ਼ਰੂਰ ਟਾਈਮ ਸਿਰ ਹਾਜ਼ਰੀ ਭਰੋ, ਆਪਣੇ ਘਰਾਂ ਦੇ ਜਾਂ ਹੋਰ ਕਾਰੋਬਾਰ ਜਿਹੜੇ ਆ ਉਹ ਵੇਲੇ ਸਿਰ ਨਿਪਟਾ ਕੇ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਜਾਓ। ਸ਼ਾਮ ਦਾ ਠੀਕ ਪ੍ਰੋਗਰਾਮ ਸਾਢੇ ਛੇ ਵਜੇ ਰਹਿਰਾਸ ਦੇ ਪਾਠ ਨਾਲ ਆਰੰਭ ਹੋਏਗਾ ਔਰ ਸੱਤ ਵਜੇ ਇਹ ਗੁਰਮਤਿ ਸਮਾਗਮ ਦੀ ਆਰੰਭਤਾ ਹੋ ਜਾਏਗੀ ਔਰ ਉਹਦੇ ਬਾਅਦ ਇੱਕ ਛੋਟੀ ਜਿਹੀ ਫਿਲਮ ਹੈ ਉਹ ਤੁਹਾਨੂੰ ਦਿਖਾਈ ਜਾਏਗੀ। ਸਵੇਰੇ ਵੀ, ਹੁਣ ਵੀ ਔਰ ਸ਼ਾਮ ਨੂੰ ਵੀ ਗੁਰੂ ਕਾ ਲੰਗਰ ਜਿਹੜਾ ਹੈ ਉਹ ਆਪ ਸੰਗਤਾਂ ਲਈ ਇੱਥੇ ਗੁਰਦੁਆਰਾ ਸਾਹਿਬ ਵਿਖੇ ਤਿਆਰ ਹੋਏਗਾ। ਸੋ ਇੱਥੇ ਪ੍ਰੋਗਰਾਮ ਦੀ ਸਮਾਪਤੀ ਹੈ।